ਜੰਮੂ ਖੇਤਰ ਵਿੱਚ ਉੱਚ ਸਿਖਲਾਈ ਪ੍ਰਾਪਤ ਪਾਕਿਸਤਾਨੀ ਅੱਤੰਕਵਾਦੀਆਂ ਦੀ ਘੁਸਪੈਠ ਦੇ ਮੱਦੇਨਜ਼ਰ ਭਾਰਤੀ ਫੌਜ ਨੇ ਤਿੰਨ ਹਜ਼ਾਰ ਤੋਂ ਜ਼ਿਆਦਾ ਭਾਰਤੀ ਸੈਨਾ ਦੇ ਜਵਾਨ ਤੇ ਪੰਜ ਸੌ ਪੈਰਾ S F commando ਤੈਨਾਤ ਕੀਤੇ ਹਨ। ਭਾਰਤੀ ਸੈਨਾ ਪਾਕਿਸਤਾਨ ਦੇ ਪੰਜਾਹ ਪਚਵੰਜਾ ਅੱਤਵਾਦੀਆਂ ਦਾ ਪਤਾ ਲਗਾਉਣ ਤੇ ਸਫਾਇਆ ਕਰਨ ਲਈ ਜਲਦ ਹੀ ਕੋਈ ਵੱਡਾ ਅਭਿਆਨ ਚਲਾ ਸਕਦੀ ਹੈ। ਜੰਮੂ ਦੇ ਪੀਰ ਪੰਜਾਲ ਇਲਾਕੇ ਵਿੱਚ ਛੁਪੇ ਹੋਏ ਆਤੰਕਵਾਦੀਆਂ ਦਾ ਸਫਾਇਆ ਜਲਦ ਹੀ ਕੀਤਾ ਜਾਵੇਗਾ। ਅੱਜ ਸ਼ਨੀਵਾਰ ਨੂੰ ਸੈਨਾ ਪ੍ਰਮੁੱਖ ਜਨਰਲ ਉਪੇਂਦਰ ਦਿਵੇਦੀ ਖੁਦ ਜੰਮੂ ਦਾ ਦੌਰਾ ਕਰ ਰਹੇ ਹਨ ਤੇ ਸੁਰੱਖਿਆ ਵਿਵਸਥਾਵਾਂ ਦਾ ਜਾਇਜ਼ਾ ਲੈ ਰਹੇ ਹਨ। ਪਿਛਲੇ ਇੱਕ ਮਹੀਨੇ ਤੋਂ ਹੋ ਰਹੀਆਂ ਆਤੰਕੀ ਘਟਨਾਵਾਂ ਕਰਕੇ ਭਾਰਤੀ ਗ੍ਰਹਿ ਮੰਤਰੀ ਤੇ ਰੱਖਿਆ ਮੰਤਰੀ ਜੰਮੂ ਕਸ਼ਮੀਰ ਤੇ ਨਜ਼ਰ ਬਣਾਏ ਹੋਏ ਹਨ। ਜਦੋਂ ਤੋਂ ਹੀ ਧਾਰਾ ਤਿੰਨ ਸੌ ਸੱਤਰ ਹਟੀ ਹੈ, ਪਾਕਿਸਤਾਨ ਦੀ ਖੁਫੀਆ ਏਜੰਸੀ A S I ਤੇ ਆਰਮੀ ਮਿਲ ਕੇ ਜੰਮੂ ਕਸ਼ਮੀਰ ਵਿੱਚ ਆਤੰਕੀ ਘਟਨਾਵਾਂ ਨੂੰ ਅੰਜਾਮ ਦੇ ਰਹੇ ਹਨ। ਪਿਛਲੇ ਇੱਕ ਮਹੀਨੇ ਵਿੱਚ ਜੰਮੂ ਵਿੱਚ ਸੱਤ ਆਤੰਕੀ ਹਮਲੇ ਹੋਏ ਹਨ। ਭਾਰਤੀ ਸੈਨਾ ਦੇ ਨੌਜਵਾਨ ਇਹਨਾਂ ਹਮਲਿਆਂ ਵਿੱਚ ਸ਼ਹੀਦ ਹੋਏ ਹਨ ਤੇ ਨਾਲ ਹੀ ਕਈ ਆਮ ਨਾਗਰਿਕਾਂ ਦੀ ਵੀ ਮੌਤ ਹੋਈ ਹੈ। ਭਾਰਤੀ ਸੈਨਾ ਤੇ ਹੋ ਰਹੇ ਹਮਲਿਆਂ ਵਿੱਚ ਅਮਰੀਕੀ ਹਥਿਆਰਾਂ ਦੀ ਵਰਤੋਂ ਪਾਕਿਸਤਾਨੀ ਆਤੰਕੀਆਂ ਵੱਲੋਂ ਕੀਤੀ ਜਾ ਰਹੀ ਹੈ। ਅਸਲ ਵਿੱਚ ਜਦੋਂ ਅਮਰੀਕੀ ਸੈਨਾ ਦੋ ਹਜ਼ਾਰ ਇੱਕੀ ਵਿੱਚ ਅਫਗਾਨਿਸਤਾਨ ਤੋਂ ਗਈ ਸੀ ਤਾਂ ਉਹ ਆਪਣੇ ਹਥਿਆਰ ਵੀ ਅਫਗਾਨਿਸਤਾਨ ਹੀ ਛੱਡ ਗਈ ਸੀ। ਭਰੋਸੇਯੋਗ ਰਿਪੋਰਟਾਂ ਮੁਤਾਬਿਕ ਸਾਢੇ ਤਿੰਨ ਲੱਖ ਹਥਿਆਰ ਅਮਰੀਕੀ ਸੈਨਾ ਦੁਆਰਾ ਅਫਗਾਨਿਸਤਾਨ ਵਿੱਚ ਛੱਡ ਦਿੱਤੇ ਗਏ ਸਨ, ਜਿਨ੍ਹਾਂ ਵਿੱਚੋਂ ਤਿੰਨ ਲੱਖ ਸੋਲਾਂ ਹਜ਼ਾਰ ਛੋਟੇ ਹਥਿਆਰ ਹਨ ਤੇ ਸੋਲਾਂ ਹਜ਼ਾਰ ਹੈਵੀ ਵੈਪਨ ਹਨ, ਜਿਨ੍ਹਾਂ ਵਿੱਚ ਕਿ M four carbine rifle, M twenty four sniper, M two forty nine machine, M sixteen A four rifle ਤੇ A M D rifle ਮੁੱਖ ਹਨ। ਪਾਕਿਸਤਾਨੀ ਸਰਕਾਰ ਨੇ ਅਫਗਾਨਿਸਤਾਨ ਦੀ ਤਾਲਿਬਾਨ ਸਰਕਾਰ ਨਾਲ ਡੀਲ ਕਰਕੇ ਅਮਰੀਕੀ ਸੈਨਾ ਦੁਆਰਾ ਛੱਡੇ ਹੋਏ ਹਥਿਆਰ ਖਰੀਦ ਲਏ ਹਨ। ਅਮਰੀਕੀ ਹਥਿਆਰਾਂ ਨੂੰ ਵੇਚ ਕੇ ਤਾਲਿਬਾਨ ਨੇ ਖੂਬ ਕਮਾਈ ਕੀਤੀ ਹੈ ਤੇ ਇਹਨਾਂ ਹਥਿਆਰਾਂ ਦੀ ਹੀ ਵਰਤੋਂ ਪਾਕਿਸਤਾਨੀ ਆਰਮੀ ਜੰਮੂ ਵਿੱਚ ਘੁਸਪੈਠ ਕਰਾ ਕੇ ਭੇਜੇ ਹੋਏ ਆਤੰਕਵਾਦੀਆਂ ਤੋਂ ਕਰਵਾ ਰਹੀ ਹੈ। M four carbine rifle ਸੱਤ ਸੌ ਤੋਂ ਨੌਂ ਸੌ ਰਾਉਂਡ ਫਾਇਰਿੰਗ ਕਰ ਸਕਦੀ ਹੈ ਤੇ ਇਸ ਦੀ ਪ੍ਰਭਾਵ ਰੇਂਜ ਪੰਜ ਸੌ ਤੋਂ ਛੇ ਸੌ ਮੀਟਰ ਹੁੰਦੀ ਹੈ। ਲਸ਼ਕਰ ਤੋਇਬਾ ਅਤੇ ਜੈਸ਼ ਮੁਹੰਮਦ ਕੋਲ ਦੋ ਦਰਜਨ ਤੋਂ ਜ਼ਿਆਦਾ M four ਰਾਈਫਲਾਂ ਪਹੁੰਚ ਗਈਆਂ ਹਨ। ਭਾਰਤੀ ਸੈਨਾ ਵੱਲੋਂ ਹੁਣ ਵੱਡੇ ਪੱਧਰ ਤੇ ਐਕਸ਼ਨ ਲਿਆ ਜਾ ਰਿਹਾ ਹੈ ਤੇ ਜੇਕੇ ਪੁਲਿਸ ਅਤੇ ਇੰਟੈਲੀਜੈਂਸ ਏਜੰਸੀਆਂ ਮਿਲ ਕੇ ਕੰਮ ਕਰ ਰਹੀਆਂ ਹਨ ਤੇ ਆਤੰਕੀਆਂ ਦੇ ਮਦਦਗਾਰਾਂ ਨੂੰ ਵੀ ਇੰਟੈਲੀਜੈਂਸ ਇਨਪੁਟ ਦੇ ਆਧਾਰ ਤੇ ਜੇਕੇ ਪੁਲਿਸ ਵੱਲੋਂ ਹੁਣ ਨਿਪਟਿਆ ਜਾਵੇਗਾ। ਅਸਲ ਵਿੱਚ ਜੋ ਆਤੰਕੀ ਜੰਮੂ ਵਿੱਚ ਘੁਸਪੈਠ ਕਰਕੇ ਦਾਖਲ ਹੋਏ ਹਨ, ਉਹਨਾਂ ਨੇ ਭਾਰਤੀ ਆਰਮੀ ਵਰਗੀ ਹੀ ਯੂਨੀਫਾਰਮ ਵੀ ਪਹਿਨ ਰੱਖੀ ਹੁੰਦੀ ਹੈ, ਜਿਸ ਕਰਕੇ ਉਹ ਬਚ ਨਿਕਲਣ ਵਿੱਚ ਕਾਮਯਾਬ ਹੁੰਦੇ ਹਨ। ਹੁਣ ਵੱਡੇ ਪੱਧਰ ਤੇ ਕੀਤੀ ਸੈਨਾ ਦੀ ਤੈਨਾਤੀ ਤੇ ਪੈਰਾ ਐਸਐਫ ਦੇ ਕਮਾਂਡੋ ਜਲਦ ਹੀ ਜੰਮੂ ਵਿੱਚ ਸਰਗਰਮ ਆਤੰਕਵਾਦੀਆਂ ਨੂੰ ਜਹੰਨਮ ਦਾ ਰਸਤਾ ਦਿਖਾਉਣਗੇ।